ਪਿਛਲੇ ਦਿਨੀਂ ਪਾਰਟੀ ਦੀ ਵਰਕਿੰਗ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਆਥੋਰਾਈਜ਼ ਕੀਤਾ ਸੀ ਕਿ ਪਾਰਟੀ ਦੀ ਜਿਹੜੀ ਜਥੇਬੰਦੀ ਹੈ, ਇਹਨੂੰ ਨਵੇਂ ਸਿਰੇ ਤੋਂ ਆਰਗੇਨਾਈਜ਼ ਕੀਤਾ ਜਾਵੇ। ਔਰ ਅੱਜ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਦੇ ਨਾਲ ਪ੍ਰਧਾਨ ਸਾਹਿਬ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਪਹਿਲੇ ਗੇੜ ਦੇ ਵਿੱਚ ਪਾਰਟੀ ਦੀ ਕੋਰ ਕਮੇਟੀ ਜਿਹੜੀ ਹੈ, ਉਹਨੂੰ ਰੀਆਰਗੇਨਾਈਜ਼ ਕੀਤਾ ਜਾਵੇ। ਉਹਦੇ ਵਾਸਤੇ ਜਿਹੜੀ ਮੌਜੂਦਾ ਕੋਰ ਕਮੇਟੀ ਹੈ, ਉਹਨੂੰ ਭੰਗ ਕਰ ਦਿੱਤਾ ਗਿਆ ਔਰ ਬਹੁਤ ਜਲਦੀ ਜਿਹੜੀ ਨਵੀਂ ਕੋਰ ਕਮੇਟੀ ਹੈ, ਉਹ ਜਿਹੜੀ ਹੈ ਦੁਬਾਰਾ ਅਨਾਉਂਸ ਕੀਤੀ ਜਾਵੇ। ਅੱਜ ਸਾਰੇ ਸੀਨੀਅਰ ਲੀਡਰ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ ਸਾਹਿਬ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ, ਇਕਬਾਲ ਸਿੰਘ ਝੁੰਦਾ ਜੀ, ਸਾਰੇ ਹੀ ਅੱਜ ਦੀ ਮੀਟਿੰਗ ਦੇ ਵਿੱਚ ਹਾਜ਼ਰ ਸੀ। ਸੋ ਛੇਤੀ ਦੁਬਾਰਾ ਜਿਹੜੀ ਨਵੀਂ ਜਥੇਬੰਦੀ ਹੈ, ਕੋਰ ਕਮੇਟੀ ਹੈ, ਉਹ ਅਨਾਉਂਸ ਕੀਤੀ ਜਾਵੇ। ਪਿਛਲੇ ਦਿਨੀਂ ਪਾਰਟੀ ਦੀ ਵਰਕਿੰਗ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਆਥੋਰਾਈਜ਼ ਕੀਤਾ ਸੀ ਕਿ ਪਾਰਟੀ ਦੀ ਜਿਹੜੀ ਜਥੇਬੰਦੀ ਹੈ, ਇਹਨੂੰ ਨਵੇਂ ਸਿਰੇ ਤੋਂ ਆਰਗੇਨਾਈਜ਼ ਕੀਤਾ ਜਾਵੇ। ਔਰ ਅੱਜ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਦੇ ਨਾਲ ਪ੍ਰਧਾਨ ਸਾਹਿਬ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਪਹਿਲੇ ਗੇੜ ਦੇ ਵਿੱਚ ਪਾਰਟੀ ਦੀ ਕੋਰ ਕਮੇਟੀ ਜਿਹੜੀ ਹੈ, ਉਹਨੂੰ ਰੀਆਰਗੇਨਾਈਜ਼ ਕੀਤਾ ਜਾਵੇ। ਉਹਦੇ ਵਾਸਤੇ ਜਿਹੜੀ ਮੌਜੂਦਾ ਕੋਰ ਕਮੇਟੀ ਹੈ, ਉਹਨੂੰ ਭੰਗ ਕਰ ਦਿੱਤਾ ਗਿਆ ਔਰ ਬਹੁਤ ਜਲਦੀ ਜਿਹੜੀ ਨਵੀਂ ਕੋਰ ਕਮੇਟੀ ਹੈ, ਉਹ ਜਿਹੜੀ ਹੈ ਦੁਬਾਰਾ ਅਨਾਉਂਸ ਕੀਤੀ ਜਾਵੇ। ਅੱਜ ਸਾਰੇ ਸੀਨੀਅਰ ਲੀਡਰ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ ਸਾਹਿਬ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ, ਇਕਬਾਲ ਸਿੰਘ ਝੁੰਦਾ ਜੀ, ਸਾਰੇ ਹੀ ਅੱਜ ਦੀ ਮੀਟਿੰਗ ਦੇ ਵਿੱਚ ਹਾਜ਼ਰ ਸੀ। ਸੋ ਛੇਤੀ ਦੁਬਾਰਾ ਜਿਹੜੀ ਨਵੀਂ ਜਥੇਬੰਦੀ ਹੈ, ਕੋਰ ਕਮੇਟੀ ਹੈ, ਉਹ ਅਨਾਉਂਸ ਕੀਤੀ ਜਾਵੇ।
Subscribe to One India channel and never miss an update.